ਸੋ ਮੋਰਚੇ ਵੱਲੋਂ ਸਵਾਗਤ ਕੀਤਾ ਜਾਂਦਾ ਹੈ। ਧੰਨਵਾਦ ਹੈ ਜੀ ਸਾਰੇ।
ਇਕੱਠੇ ਹੋਏ ਜੁਝਾਰੂ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਅਸੀਂ ਮੌਕੇ ਦੀ ਸਰਕਾਰ ਦੇ ਜ਼ਬਰ, ਜ਼ੁਲਮ ਤੇ ਨੀਤੀਆਂ ਦੇ ਖਿਲਾਫ ਖਾਲਸੇ ਦੀ ਉਸ ਜਨਮ ਭੂਮੀ ਦੇ ਇਲਾਕੇ ਵਿੱਚ ਇਕੱਠੇ ਹੋਏ ਹਾਂ, ਜਿੱਥੇ ਅੱਜ ਤੋਂ 325 ਸਾਲ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਆਵਾਜ਼ ਬੁਲੰਦ ਕੀਤੀ ਸੀ, ਖਾਲਸੇ ਦੀ ਸਿਰਜਣਾ ਕੀਤੀ ਸੀ, ਜ਼ਬਰ ਤੇ ਜ਼ੁਲਮ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕੀਤਾ ਸੀ। ਸਾਥੀਓ, ਕੁਝ ਸਮਾਂ ਪਹਿਲਾਂ ਇੱਕ ਆਮ ਪਾਰਟੀ ਸਰਕਾਰ ਬਣੀ ਆ। ਉਹ ਆਮ ਪਾਰਟੀ ਜਿਹਨੇ ਲੋਕਾਂ ਨੂੰ ਸਬਜ਼ ਬਾਗ ਵਿਖਾਏ, ਲੋਕਾਂ ਨੂੰ ਲਾਰੇ ਲਾਏ ਕਿ ਤੁਸੀਂ ਰਜਵਾੜਾ ਸ਼ਾਹੀ ਸਰਕਾਰਾਂ ਬਣਾਉਂਦੇ ਰਹੇ ਜੇ, ਇੱਕ ਵਾਰੀ ਆਮ ਲੋਕਾਂ ਦੀ ਸਰਕਾਰ ਬਣਾ ਕੇ ਵੇਖੋ, ਕੋਈ ਵੀ ਮੁਲਾਜ਼ਮ ਧਰਨਾ ਨਹੀਂ ਮਾਰੂਗਾ, ਕੋਈ ਵੀ ਕੱਚਾ ਅਧਿਆਪਕ ਕੱਚਾ ਨਹੀਂ ਰਹੂਗਾ। ਪਰ ਤੁਸੀਂ ਦੇਖ ਰਹੇ ਹੋ, 2.5 ਸਾਲ ਹੋ ਗਏ ਆ, ਅਜੇ ਤੱਕ ਕੱਚੇ ਮੁਲਾਜ਼ਮ ਕੱਚੇ ਆ, ਪੱਕੇ ਨਹੀਂ ਹੋ ਸਕੇ। ਕੰਪਿਊਟਰ ਟੀਚਰ ਧਰਨਿਆਂ ਤੇ ਬੈਠੇ ਹੋਏ ਆ। ਤੁਸੀਂ ਆਪ ਜਾਣੀ ਜਾਣ ਜੇ ਸਾਰਾ ਕੁਝ, ਤੁਹਾਨੂੰ ਪਤਾ ਵਾ ਕੀ ਹੋ ਰਿਹਾ। ਲਿਸਟ ਸਾਡੀਆਂ ਮੰਗਾਂ ਦੀ ਤੁਹਾਡੇ ਤੱਕ ਪਹੁੰਚੀ ਹੈ, ਤੁਸੀਂ ਹੰਢਾ ਰਹੇ ਹੋ, ਤੁਹਾਨੂੰ ਪਤਾ ਲਿਸਟ ਕਿੰਨੀ ਲੰਮੀ ਆ। ਸਾਡਾ ਸਾਂਝੇ ਅਧਿਆਪਕ ਮੋਰਚੇ ਵੱਲੋਂ ਇਸ ਸਰਕਾਰ ਦੇ ਵਿੱਚ ਇਹ ਪਹਿਲੀ ਰੈਲੀ ਹੈ ਤੇ ਮੇਰੇ ਹਿਸਾਬ ਨਾਲ ਜੇਕਰ ਇਹ ਰੈਲੀ ਸਫਲ ਹੋ ਜਾਂਦੀ ਆ ਤੇ ਸਾਨੂੰ ਸ਼ਾਇਦ ਹੋਰ ਰੈਲੀਆਂ ਨਾ ਕਰਨੀਆਂ ਪੈਣ। ਮੈਂ ਤੁਹਾਨੂੰ ਇਹੋ ਕਹਾਂਗਾ ਕਿ ਸਰਕਾਰ ਕੋਈ ਵੀ ਹੋਵੇ, ਸਰਕਾਰ ਨੇ ਕਦੀ ਵੀ ਮੰਗਿਆ ਕੁਝ ਨਹੀਂ ਦਿੱਤਾ। ਸਾਨੂੰ ਜਦੋਂ ਵੀ ਮਿਲਣਾ ਹੈ, ਸਾਨੂੰ ਜਦੋਂ ਵੀ ਮਿਲਣਾ ਹੈ, ਹੱਕ ਖੋਹ ਕੇ ਮਿਲਣਾ ਹੈ। ਮੰਗਿਆ ਸਿਰਫ ਭੀਖ ਮਿਲਦੀ ਹੈ, ਹੱਕ ਸਿਰਫ ਖੋਹ ਕੇ ਮਿਲਦੇ ਹਨ। ਤੇ ਹੱਕ ਖੋਹਣ ਵਾਸਤੇ ਸਾਨੂੰ ਚਾਹੀਦਾ ਕਿ ਵੱਡੀ
ਕਿਲੋ ਦਾ ਜਿਹੜਾ ਮੋਰਚਾ ਆ, ਉਹ ਸਿੱਖਿਆ ਮੰਤਰੀ ਅੱਗੇ ਮੰਗ ਰੱਖੇ ਜੀ। ਇਸ ਦੇ ਨਾਲ ਹੀ ਪੂਰੇ ਪੰਜਾਬ ਵਿੱਚ ਬਲਾਕ ਐਜੂਕੇਸ਼ਨ ਅਫਸਰ ਦੀਆਂ ਬਹੁਤ ਜ਼ਿਆਦੀਆਂ ਪੋਸਟਾਂ ਖਾਲੀ ਨੇ, ਉਹਦੇ ਉੱਤੇ ਵੀ ਜਿਹੜਾ ਵਾ ਇਹਨਾਂ ਨੂੰ ਮੰਗ ਪੱਤਰ ਦਿੱਤਾ ਜਾਵੇ ਜੀ। ਇੰਨੀਆਂ ਗੱਲਾਂ ਕਰਦਾ ਮੈਂ ਧੰਨਵਾਦ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਸੜਕ ਤੇ ਖੜੇ ਨੇ ਜਾਂ ਇੱਧਰ ਉੱਧਰ ਘੁੰਮ ਰਹੇ ਨੇ। ਸੋ ਬੇਨਤੀ ਹੈ ਕਿ ਜੇਕਰ ਤੁਸੀਂ ਆਪਣੀਆਂ ਮੰਗਾਂ ਮਨਵਾਉਣ ਆਏ ਹੋ, ਰੈਲੀ ਦੇ ਵਿੱਚ ਹਾਜ਼ਰੀ ਲਗਵਾਉਣ ਆਏ ਹੋ, ਤਾਂ ਰੈਲੀ 'ਚ ਆ ਕੇ ਬੈਠ ਜਾਓ। ਜੇ ਵੈਸੇ ਘੁੰਮਣ ਲਈ ਆਏ ਤਾਂ ਤੁਹਾਡੀ ਮਰਜ਼ੀ ਹੈ।
ਇਲਾਕਾ ਪੈਂਦਾ ਹੈ ਸਾਰੇ ਪੰਜਾਬ ਤੋਂ ਹੀ। ਸੋ ਫਿਰੋਜ਼ਪੁਰ ਵਾਲੇ ਸਾਥੀ ਦੱਸ ਰਹੇ ਸੀ ਕਿ ਰਾਤ 2 ਵਜੇ ਅਸੀਂ ਚੱਲੇ ਆ, ਤਾਂ ਕਈ ਸਾਥੀ ਜਿਹੜੇ ਨੇ ਬੜੀ ਦੂਰੋਂ ਦੂਰੋਂ ਇੱਥੇ ਪਹੁੰਚੇ ਆ। ਸੋ ਜੋ ਲੜਨ ਵਾਲੇ ਸਾਥੀ ਅੱਗੇ ਲੰਘਣ ਦੇ ਵਿੱਚ ਮੁਸ਼ਕਲ ਨਾ ਆਵੇ ਤੇ ਜਿਹੜੇ ਰੋਡ ਤੇ ਖੜੇ ਸਾਥੀ ਹੈ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ।